ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਿਸ਼ਾਲ ਨੰਦਾ, ਵਾਰਡ ਨੰਬਰ ਛਿਆਲੀ। ਮੈਂ ਤੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਵੀ ਲੜ ਚੁੱਕਾ ਹਾਂ। ਕੁਝ ਸਮਾਂ ਪਹਿਲਾਂ ਮੈਂ ਪੰਜ ਫਰਵਰੀ ਨੂੰ ਇੱਕ ਕੰਪਲੇਂਟ ਦਿੱਤੀ ਸੀ ਕਿ ਮੇਰੇ ਲਾਗੇ ਇੱਕ ਹੋਟਲ ਬਣ ਰਿਹਾ, ਜਦ ਕਿ ਵਿਭਾਗ ਨੇ, ਐਮਟੀਪੀ ਵਿਭਾਗ ਨੇ ਕੋਈ ਕਾਰਵਾਈ ਨਹੀਂ ਉੱਤੇ ਕੀਤੀ। ਕਿਤੇ ਕਰਤੀ ਆ, ਸੀਲ ਕਰਤਾ ਆ, ਟੇਪਾਂ ਲਾਤੀਆਂ ਆ, ਵਿੱਚ ਉਹ ਰਹਿ ਰਿਹਾ ਵਾ। ਉਹ ਹੋਟਲ ਬਣ ਰਿਹਾ ਚੌਂਕ ਬਾਬਾ ਭੋੜੀ ਵਾਲਾ। ਦਰਖਾਸਤ ਦੇਣ ਤੋਂ ਬਾਅਦ ਅੱਜ ਪੂਰਾ ਮਹੀਨਾ ਹੋ ਚੱਲਿਆ, ਮਾਰਚ ਹੋ ਚੱਲੀ ਆ ਜਦੋਂ ਦੀ ਮੈਂ ਦਰਖਾਸਤ ਦਿੱਤੀ, ਉਸ ਤੋਂ ਬਾਅਦ ਪੂਰਾ ਮਹੀਨਾ ਹੋ ਚੱਲਿਆ। ਪਹਿਲਾਂ ਉਹ ਜਦੋਂ ਫੋਟੋ ਪਾਈ, ਪਹਿਲਾਂ ਕੀ ਸੀ ਤੇ ਅੱਜ ਤੁਸੀਂ ਜਾ ਕੇ ਉੱਥੇ ਵੇਖ ਸਕਦੇ ਕੀ। ਪੁਰਾਣੀ ਫੋਟੋ ਤੁਹਾਨੂੰ ਮੈਂ ਦੇ ਦੂੰਗਾ ਤੇ ਅੱਜ ਤੁਸੀਂ ਨਵੀਂ ਵੀ ਵੇਖ ਵੇਖ ਲਿਓ ਉੱਥੇ ਕੀ ਬਣ ਰਿਹਾ। ਕੰਪਲੇਂਟ ਕਰਨ ਦੇ ਬਾਵਜੂਦ ਹੀ ਲੈਂਟਰ ਪੈ ਜੇ, ਮੈਨੂੰ ਸਮਝ ਨਹੀਂ ਲੱਗਦੀ।
ਤੁਹਾਨੂੰ ਕੀ ਇਤਰਾਜ਼ ਹੈ ਜੀ?
ਕੰਪਲੇਂਟ ਕੰਪਲੇਂਟ ਕਿਉਂ ਕੀਤੀ ਸੀ?
ਕਾਹਦੀ ਕੰਪਲੇਂਟ ਕੀਤੀ ਜੀ?
ਇਤਰਾਜ਼ ਕੀ ਸੀ ਤੁਹਾਨੂੰ?
ਇਤਰਾਜ਼ ਇਹ ਵਾ ਕਿ ਚਲੋ ਆਪਣਾ ਨਾਂਗਾ ਵਾ, ਸਾਡੇ ਭੈਣ ਭਰਾ ਆਲੇ ਦੁਆਲੇ ਰਹਿੰਦੇ ਨੇ, ਜਿਸ ਤਰ੍ਹਾਂ ਗੰਦ ਇੱਥੇ ਲਾਗੇ ਛਾਗੇ ਪਿਆ ਰਿਹਾ, ਉੱਥੇ ਵੀ ਉਹੀ ਗੰਦ ਪੈਣਾ।
ਇੱਕੋ ਹੀ ਮਾਲਕ ਹੈ ਤਿੰਨਾਂ ਦਾ?
ਹਾਂਜੀ, ਗੰਦ ਜਿਹੜਾ ਇੱਥੇ ਪਿਆ ਰਿਹਾ, ਉੱਥੇ ਵੀ ਗੰਦ ਪਏਗਾ। ਆਪਾਂ ਕਹਿੰਦੇ ਸਾਡਾ ਉਰੇ ਉਹ ਇੰਨਾ ਕੁ ਏਰੀਆ ਰੈਜ਼ੀਡੈਂਸੀ ਦਾ, ਕਮਰਸ਼ੀਅਲ ਨਾ ਹੀ ਬਣੇ ਤੇ ਵਧੀਆ ਗੱਲ ਆ। ਤੁਸੀਂ ਦੇਖ ਸਕਦੇ ਹੋ ਤੁਹਾਡੇ ਆਲੇ ਦੁਆਲੇ ਇੱਥੇ ਸਾਡੇ ਕਿੰਨਾ ਗੰਦ ਪਿਆ ਰਿਹਾ, ਦੇਹ ਵਪਾਰ ਦਾ ਧੰਦਾ ਕਿੰਨਾ ਰਿਹਾ। ਆਪਾਂ ਉਹਨੂੰ ਬੰਦ ਕਰਨ ਵਾਸਤੇ ਮੁਹਿੰਮ ਛੇੜੀ ਆ, ਕਿਉਂਕਿ ਸਾਡੀਆਂ ਧੀਆਂ ਭੈਣਾਂ, ਸਾਡੇ ਭੈਣ ਭਰਾ ਸ਼ੀ- ਚਲੋ ਮਹਾਰਾਜ ਦਾ ਦਰ ਆ, ਮੱਥਾ ਟੇਕਣ ਨੂੰ ਜਾਂਦੇ ਆ, ਪਰ ਜਦੋਂ ਆਪਾਂ ਨੂੰ ਫੀਲ ਹੁੰਦਾ ਨਾ, ਆਪਾਂ ਜਦੋਂ ਜਾਂਦੇ ਆ ਤੇ ਸਾਨੂੰ ਬਾਹਰ ਲੋਕੀ ਕੀ ਵੇਖ ਕੇ ਰਿਐਕਟ ਕਰਦੇ ਨੇ।
ਹੂੰ
ਹੁਣ ਤੇ ਸ਼ਰੇਆਮ ਹੀ ਖਿਲਾਰਨ ਲੱਗ ਪਏ ਨੇ ਕਿ ਆਜੋ, ਕਮਰਾ ਵੀ ਨਾਲ ਆ।
ਹੂੰ ਮੇਅਰ ਸਾਹਿਬ ਨੇ ਮੀਟਿੰਗ ਲਈ ਅਧਿਕਾਰੀਆਂ ਦੀ, ਐਮਟੀਪੀ ਵਿਭਾਗ ਦੀ, ਉਹਨਾਂ ਨੂੰ ਕਿਹਾ ਜੀ ਕੋਈ ਵੀ ਜਿਹੜੀ
ਕੰਪਲੇਂਟ
ਉਹ ਭਾਈ ਉਹਨਾਂ ਦੇ ਉਹ ਭਾਈ ਉਹਨਾਂ ਦੇ ਕੰਨਾਂ ਦੇ ਜੂੰ ਨਹੀਂ ਸਰਕਦੀ, ਫਿਰ ਮੈਨੂੰ ਇੰਨੀ ਲੋੜ ਕੀ ਕਰਨ ਦੀ?
ਨਜਾਇਜ਼ ਉਸਾਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਹੂੰ
ਤੁਸੀਂ ਕੰਪਲੇਂਟ ਕਦੋਂ ਤੇ ਕਿਹਨੂੰ ਦਿੱਤੀ ਸੀ?
ਮੈਂ ਮਾਣਯੋਗ ਐਮਡੀ ਸਾਹਿਬ ਨੂੰ ਵੀ ਕਿਹਾ, ਉੱਥੇ ਕੰਪਲੇਂਟ ਗਈ। ਹੁਣ ਮੈਂ ਆਪਣੇ ਮੌਜੂਦਾ ਕੌਂਸਲ ਸਾਹਿਬ ਕੋਲ ਆਇਆ ਵਾਂ ਕਿ ਇਹਦਾ ਮਸਲੇ ਦਾ ਹੱਲ ਕੀਤਾ ਜਾਵੇ ਤੇ ਸਾਨੂੰ ਰਹਿਣ ਰਹਿਣ ਜੋਗੀ।
ਕਿੰਨਾ ਚਿਰ ਹੋ ਗਿਆ ਭਾਈ ਕੰਪਲੇਂਟ ਕੀਤੀ ਨੂੰ?
ਕੰਪਲੇਂਟ ਤੇ ਪੰਜ ਫਰਵਰੀ ਦੀ ਕੀਤੀ ਹੈ।
ਹੂੰ।
ਸਮਝਦੇ ਵੀ ਅਹ, ਪੈਸੇ ਚੜੇ ਹੋਏ ਨੇ ਅਫਸਰਾਂ ਨੂੰ, ਜਿਹੜਾ ਕਿ ਕਾਰਵਾਈ ਨਹੀਂ ਹੋ ਰਹੀ।
ਭਾਈ ਤੁਹਾਨੂੰ ਪਤਾ ਹੀ ਆ ਪਹਿਲਾਂ ਕੀ ਸੀ ਤੇ ਹੁਣ ਕੀ ਬਣ ਗਿਆ। ਇੱਕ ਲੈਂਟਰ ਫਿਰ ਦੂਜਾ ਲੈਂਟਰ ਤਿਆਰੀ, ਕੰਧਾਂ ਖੜੀਆਂ, ਹੁਣ ਵੀ ਇੱਟਾਂ ਪਈਆਂ ਹੋਈਆਂ ਬਾਹਰ, ਮਿਸਤਰੀ ਲੱਗੇ ਨੇ।
ਸੀਲ ਹੋਈ ਸੀ ਬਿਲਡਿੰਗ ਤੁਹਾਡੀ ਸ਼ਿਕਾਇਤ ਤੋਂ ਬਾਅਦ?
ਉਹ ਸੀਲ ਕਾਹਦੀ ਹੋਈ ਨਾ ਹੋਈ, ਇੱਕ ਬਰਾਬਰ ਆ ਜੀ।
ਨਹੀਂ, ਆਖਰ ਅਸੀਂ ਉਸ ਬੰਦੇ ਦੀ ਨੂੰ ਟਾਰ ਟਾਰਗੇਟ ਕਰ ਰਹੇ ਹਾਂ ਜਿਹੜਾ ਹੋਟਲ ਬਣਾ ਰਿਹਾ।
ਹਾਂਜੀ।
ਅਸੀਂ ਕਿਉਂ ਟਾਰਗੇਟ ਕਰ ਰਹੇ ਹਾਂ ਉਸ ਬੰਦੇ ਨੂੰ?
ਭਾਈ ਉੱਥੇ ਹੋਟਲ ਬਣਨਾ ਵਾ ਤੇ ਗੰਦ ਪੈਣਾ ਵਾ। ਦੋ ਹੋਟਲ ਦੇ ਹੋਰ
ਗੰਦ ਦਾ ਸੈਂ
ਅਸਲ ਦੇ ਵਿੱਚ, ਐਕਚੁਅਲ ਦੇ ਵਿੱਚ ਜੀ, ਥੋੜੀ ਜੀ ਮੈਂ ਇਹਦੇ ਵਿੱਚ ਐਡ ਆਨ ਕਰ
ਨੇ।
ਇੱਧਰ ਕਰ ਲਓ ਜੀ।
ਦੇਣਾ ਜੀ ਗੱਲ।
ਇੱਕ ਮਿੰਟ ਭਾਜੀ, ਇੱਕ ਮਿੰਟ।
ਦਾ ਨਾਮ।
ਹਾਂ ਜੀ ਭਾਜੀ।
ਸਾਰੀ ਪ੍ਰੈਸ ਦਾ ਮੈਂ ਜੀ ਆਇਆਂ ਨੂੰ ਕਰਦਾ ਤੇ ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਪ੍ਰੀਤ ਸਿੰਘ ਨਵੀਂ ਜੋੜਾ, ਕੌਂਸਲਰ ਵਾਰਡ ਨੰਬਰ ਛਿਆਲੀ। ਦੇਖੋ ਜੀ, ਜਿੱਦਾਂ ਮੇਰੇ ਛੋਟੇ ਵੀਰ ਨੇ ਤੁਹਾਨੂੰ ਹੁਣੇ ਪਹਿਲੋਂ ਦੱਸਿਆ ਕਿ ਇੱਥੇ ਇੱਕ ਹੋਟਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਮਾਰਤ ਬਣ ਰਹੀ ਹੈ। ਉਹ ਜਿਹੜੀ ਹੈ ਅੰਡਰ ਕੰਸਟਰਕਸ਼ਨ ਜਿਹੜੀ ਬਿਲਡਿੰਗ ਹੈ, ਉਹ ਬਾਬਾ ਭੋੜੀ ਵਾਲੇ ਚੌਂਕ ਕੋਈ ਅਮਰਪਾਲ ਸਿੰਘ ਬੱਲ ਨਾਮ ਦਾ ਵਿਅਕਤੀ ਹੈ ਜਿਹੜੀ ਉਹ ਬਿਲਡਿੰਗ ਬਣਾ ਰਿਹਾ। ਉਸ ਵਿਅਕਤੀ ਦੀ ਆਲਰੇਡੀ ਦੋ ਹੋਟਲ ਉਹਦੇ ਆਲਰੇਡੀ ਚੱਲਦੇ ਆ ਚੌਂਕ ਮੰਨਾ ਸਿੰਘ ਦੇ ਵਿੱਚ। ਇੱਕ ਹੋਟਲ ਦਾ ਨਾਮ ਹੈ ਜੀ ਹਰਮਨ ਗੈਸਟ ਹਾਊਸ, ਦੂਸਰੇ ਹੋਟਲ ਦਾ ਨਾਮ ਪਹਿਲੋਂ ਬੱਲ ਰੈਜ਼ੀਡੈਂਸੀ ਹੁੰਦਾ ਸੀ, ਅੱਜ ਕੱਲ੍ਹ ਉਹਨੇ ਉਹਨੂੰ ਬਦਲ ਕੇ ਲੀਓ ਰੈਜ਼ੀਡੈਂਸੀ ਰੱਖਤਾ। ਸੋ ਕੁਛ ਕੁ ਦਿਨ ਪਹਿਲਾਂ ਹੀ ਲੀਓ ਰੈਜ਼ੀਡੈਂਸੀ ਨਾਮ ਦੇ ਜਿਹੜਾ ਇਹਦਾ ਹੋਟਲ ਹੈ, ਉਹਦੇ ਤੇ ਦੇਹ ਵਪਾਰ ਦਾ ਪਰਚਾ ਦਰਜ ਹੋਇਆ। ਇਸ ਬੰਦੇ ਦਾ ਬਾਈ ਨੇਮ ਨਾਲ ਪਰਚਾ ਦਰਜ ਹੋਇਆ, ਜਿਹਦੀ ਐਫ ਆਈ ਆਰ the copy ਮੈਂ ਹੁਣੇ ਮੀਡੀਆ ਦੇ ਰੂਬਰੂ ਕਰਨ ਜਾ ਰਿਹਾ। ਸੋ ਉਸ ਦੋਵੇਂ ਹੋਟਲਾਂ ਦੇ ਵਿੱਚ ਆਲਰੇਡੀ ਦੇਹ ਵਪਾਰ ਦਾ ਧੰਦਾ ਚੱਲਦਾ। ਸੋ ਇਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਬੰਦੇ ਨੂੰ ਜਿਹੜੇ ਬੰਦੇ ਨੂੰ ਦੋ ਹੋਟਲਾਂ ਤੋਂ ਰੱਜ ਨਹੀਂ ਆਇਆ, ਉਹ ਤੀਜੇ ਹੋਟਲ ਜਿਹੜਾ ਬਣਾ ਰਿਹਾ, ਉਸ ਕਾਲੇ ਪੈਸਿਆਂ ਦੇ ਨਾਲ, ਕਾਲੇ ਕਾਰਨਾਮਿਆਂ ਦੀ ਕਮਾਈ ਦੇ ਨਾਲ, ਕਾਲੀ ਕਮਾਈ ਦੇ ਨਾਲ ਉਹਨੇ ਦੂਸਰਾ ਹੋਟਲ ਬਣਾਇਆ, ਦੂਜੇ ਤੋਂ ਹੁਣ ਉਹ ਤੀਜਾ ਬਣਾਉਣ ਜਾ ਰਿਹਾ। ਸੋ ਜਿਹੜਾ ਆਲਰੇਡੀ ਦੋਵੇਂ ਹੋਟਲਾਂ 'ਚ ਗੰਦਾ ਕੰਮ ਕਰ ਰਿਹਾ, ਦੇਹ ਵਪਾਰ ਦਾ ਧੰਦਾ ਤੇ ਸ਼ਰੇਆਮ ਕਰ ਰਿਹਾ, ਸੋ ਤੀਜੇ ਹੋਟਲ 'ਚ ਕੀ ਕਰੇਗਾ? ਸੋ ਇਹ ਜਿਹੜੇ ਇਲਾਕਾ ਨਿਵਾਸੀ, ਇਹ ਮੇਰਾ ਛੋਟਾ ਵੀਰ ਜਦੋਂ ਮੇਰੇ ਕੋਲ ਆਇਆ, ਇਹਨੂੰ ਮੈਂ ਪਹਿਲੋਂ ਹੀ ਗੱਲ ਪੁੱਛੀ ਗਈ ਕਿ ਤੇਰੀ ਕੋਈ ਪਰਸਨਲ ਰੰਜਿਸ਼ ਤੇ ਨਹੀਂ ਉਹਦੇ ਨਾਲ? ਇਹਨੇ ਕਿਹਾ ਜੀ ਕਿ ਮੇਰੀ ਉਹਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈ, ਇੰਨੀਆਂ ਬਿਲਡਿੰਗਾਂ ਬਣ ਰਹੀਆਂ, ਮੈਂ ਕਿਸੇ ਵੱਲੋਂ ਵੀ ਕੋਈ ਸ਼ਿਕਾਇਤ ਨਹੀਂ ਕੀਤੀ। ਉਸ ਬਿਲਡਿੰਗ ਵੱਲੋਂ ਮੈਂ ਸ਼ਿਕਾਇਤ ਤਾਂ ਕਰ ਰਿਹਾ ਕਿਉਂਕਿ ਉਸ ਬੰਦੇ ਦੀ ਆਲਰੇਡੀ ਦੋਵਾਂ ਹੋਟਲਾਂ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ। ਜਦੋਂ ਬਿਲਡਿੰਗ ਸੀਲ ਕਰਕੇ ਗਏ ਆ, ਉਹ ਤਰੀਕ ਵੀ ਆ ਜਾਏਗੀ ਚੌਵੀ ਫਰਵਰੀ। ਚੌਵੀ ਫਰਵਰੀ ਨੂੰ ਪੰਜ ਵੱਜ ਕੇ ਚੌਦਾਂ ਮਿੰਟ ਤੇ ਮੈਂ ਫੋਟੋ ਭੇਜੀ ਹੈ। ਚਾਰ ਵੱਜ ਕੇ ਤੀਹ ਮਿੰਟ ਤੇ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਬਿਲਡਿੰਗ ਸੀਲ ਹੋ ਗਈ ਆ। ਪੰਜ ਵੱਜ ਕੇ ਚੌਦਾਂ ਮਿੰਟ ਤੇ ਇਹਨਾਂ ਦੇ ਜਾਣ ਤੋਂ ਬਾਅਦ ਉੱਥੇ ਮਿਸਤਰੀ ਮਿਸ- ਮਜ਼ਦੂਰੀ ਕਰਦਾ ਪਾਇਆ ਗਿਆ। ਫਿਰ ਇਹ ਜਿਹੜੇ ਬੰਦੇ ਨੇ ਸਾਨੂੰ ਫੋਟੋ ਨਹੀਂ ਵੀ ਭੇਜੀ, ਇਹ ਉਹਨਾਂ ਦੇ ਘਰ ਲੜਨ ਚਲੇ ਗਏ ਉਹਨਾਂ ਦੇ ਨਾਲ ਕਿ ਤੁਸੀਂ ਭੇਜੀ ਆ। ਸ਼ੱਕ ਦੀ ਨਿਗਾਹ ਦੇ ਨਾਲ ਇਹਨਾਂ ਨੇ ਚਾਰ ਪੰਜ ਘਰਾਂ ਨੂੰ ਵੇਖਿਆ, ਮਿਸਬਿਹੇਵ ਕੀਤਾ। ਉਹਨਾਂ ਦੇ ਮੈਨੂੰ ਫੋਨ ਆ ਗਏ, ਕਹਿੰਦੇ ਭਾਜੀ ਅਸੀਂ ਤੇ ਫੋਟੋ ਭੇਜੀ ਨਹੀਂ। ਉਸ ਦੇ ਬਾਵਜੂਦ ਵੀ ਇਹ ਸਾਡੇ ਨਾਲ ਲੜਨ ਆ ਰਿਹਾ ਤੇ ਸਾਨੂੰ ਉਲਟੀਆਂ ਧਮਕੀਆਂ ਲਾ ਰਿਹਾ ਕਿ ਮੈਂ ਤੁਹਾਨੂੰ ਛੱਡਾਂਗਾ ਨਹੀਂ। ਸੋ ਕਹਿਣ ਦਾ ਮੇਰਾ ਮਤਲਬ ਇਹੀ ਹੈ ਕਿ ਬਿਲਡਿੰਗ ਕਾਗਜ਼ਾਂ ਦੇ ਵਿੱਚ ਸੀਲ ਹੋਈ ਹੋਵੇ, ਟੇਪਾਂ ਦੇ ਨਾਲ ਇਹ ਕਹਿੰਦੇ ਆ ਸੀਲ ਕਰਕੇ। ਮੈਨੂੰ ਤੇ ਪਹਿਲੋਂ ਤੇ ਇਹ ਤੇ ਇਹਨਾਂ ਨੂੰ ਪੁੱਛਿਆ ਜਾਵੇ ਕਿ ਟੇਪਾਂ ਦੇ ਨਾਲ ਕਿਹੜੀ ਸੀਲ ਹੁੰਦੀ ਆ। ਮੈਂ ਫਿਰ ਫੋਨ ਕਰਕੇ ਇਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਜੇ ਟੇਪਾਂ ਦੇ ਨਾਲ ਸੀਲ ਕਰਕੇ ਜੇ ਨਾਲ ਉਹਨਾਂ ਨੂੰ ਟੇਪਾਂ ਦਾ ਬੰਡਲ ਵੀ ਦੇ ਗਏ ਜੇ ਕਿ ਜਦੋਂ ਮਰਜ਼ੀ ਟੇਪ ਖੋਲ ਲਿਓ, ਕੰਮ ਕਰਾ ਕੇ ਜਦੋਂ ਮਰਜ਼ੀ ਕੋਈ ਆਉਣ ਲੱਗੇਗਾ ਫਿਰ ਟੇਪ ਲਾ ਦਿਓ।
ਤੇ ਮੈਨੂੰ ਕਹਿੰਦੇ, ਸਰ, ਅਸੀਂ ਟੇਪਾਂ ਤੋਂ ਬਾਅਦ ਹੁਣ ਕੰਡਿਆਂ ਦੀ ਤਾਰ ਦੇ ਨਾਲ ਜਿਹੜੀ ਆ ਸੀਲ ਕਰਾਂਗੇ, ਜੋ ਹਜੇ ਤੱਕ ਇਹਨਾਂ ਨੇ ਨਹੀਂ ਕੀਤੀ। ਸਾਡੀ ਉਸ ਵੀਰ ਦੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈ, ਮੈਂ ਬੜੀ ਕਲੀਅਰ ਗੱਲ ਕਰ ਦੇਣਾ ਚਾਹੁੰਦਾ। ਮੇਨ ਮੁੱਦਾ ਇਹੀ ਹੈ ਕਿ ਜਿਹੜੇ ਬੰਦੇ ਦੀ ਆਲਰੇਡੀ ਦੋ ਹੋਟਲਾਂ ਦੇ ਦੇਹ ਵਪਾਰ ਦਾ ਧੰਦਾ ਚੱਲਦਾ, ਜਿਹਦੀ F I R the number, F I R the copy ਤੇ ਮੈਂ ਤੁਹਾਨੂੰ ਹੁਣੇ ਦੇ ਹੀ ਰਿਹਾ, ਉਹਦੇ ਨਾਲ ਨਾਲ ਤੁਹਾਨੂੰ ਮੈਂ F I R the number ਦੇ ਦੇਵਾਂ। ਉਹਦਾ F I R the number ਹੈਗਾ ਜੇ ਜ਼ੀਰੋ ਜ਼ੀਰੋ ਤੇਰਾਂ, ਦੋ ਹਜ਼ਾਰ ਪੱਚੀ ਸੰਨ ਦੇ ਵਿੱਚ ਛੱਬੀ ਜਨਵਰੀ ਨੂੰ ਐਫ ਆਈ ਆਰ ਦਰਜ ਹੁੰਦੀ ਆ। ਸੈਕਸ਼ਨ ਲੱਗਦੇ ਆ ਜੀ ਤਿੰਨ, ਚਾਰ, ਪੰਜ, ਉੱਨੀ ਸੌ ਛਪੰਜਾ ਦੇ ਤਹਿਤ, ਆਈ ਪੀ ਸੀ ਉੱਨੀ ਸੌ ਛਪੰਜਾ ਦੇ ਤਹਿਤ ਤਿੰਨ, ਚਾਰ ਤੇ ਪੰਜ, ਤਿੰਨ ਸੈਕਸ਼ਨਾਂ ਤੇ ਪਰਚਾ ਦਰਜ ਹੁੰਦਾ। ਹੁਣ ਜੋ ਕਹਿਣ ਦਾ ਭਾਵ ਇਹੀ ਹੈ ਕਿ ਸਾਡੇ ਕੋਲ ਪੁਖਤਾ ਸਬੂਤ ਆ ਕਿ ਏਟੀਪੀ ਸਾਹਿਬ ਦੇ ਛਤਰ ਛਾਇਆ ਹੇਠ, ਏਟੀਪੀ ਸਾਹਿਬ ਦੇ ਮਿਲੀ ਭੁਗਤ ਦੇ ਨਾਲ ਹੀ ਇਹ ਬਿਲਡਿੰਗ ਜਿਹੜੀ ਆ ਬਣ ਰਹੀ ਆ। ਤੇ ਮੇਰੇ ਨਾਲ ਇੱਥੇ ਮੇਰੇ ਭਰਾ ਵੀ ਖੜੇ ਆ। ਅਸੀਂ ਇੱਕ ਮੁਹਿੰਮ ਛੇੜਨ ਜਾ ਰਹੇ ਹਾਂ ਕਿ ਜਿਹੜੇ ਇੱਥੇ ਹੋਟਲ ਹੈ ਆਲੇ ਦੁਆਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਲਾਗੇ, ਉਹਨਾਂ 'ਚ ਜਿਹੜਾ ਦੇਹ ਵਪਾਰ ਦਾ ਧੰਦਾ ਚੱਲਦਾ ਉਹ ਬੰਦ ਹੋਣਾ ਚਾਹੀਦਾ। ਸਾਫ਼ ਸੁਥਰੀ ਰੋਟੀ ਖਵਾਉਣ, ਸਾਫ਼ ਸੁਥਰੀ ਰੋਟੀ ਖਾਣ, ਆਪਣਾ ਆਨਲਾਈਨ ਕਮਰਾ ਲਾਣ, ਆਈਡੀ ਪ੍ਰੂਫ ਲੈ ਕੇ ਕਮਰਾ ਲਾਣ ਤੇ ਅਠਾਰਾਂ ਪਲੱਸ ਕਮਰਾ ਲਾਣ। ਇੱਥੇ ਤੇ ਇਹਨਾਂ ਨੇ ਰਿਸੈਪਸ਼ਨ ਦੇ ਵਿੱਚ ਲੇਡੀਜ਼ ਬਿਠਾਤੀਆਂ। ਸੋ ਉਹਦੇ ਬਾਰੇ ਵੀ ਮੁਹਿੰਮ ਜਿਹੜੀ ਆਪਾਂ ਬਹੁਤ ਜਲਦ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਅੱਜ ਦਾ ਮੇਨ ਕਾਰਨ ਇਹੀ ਹੈ ਕਿ ਜਿਹੜੀ ਬਾਬਾ ਭੋਡੀ ਵਾਲੇ ਚੌਂਕ ਬਿਲਡਿੰਗ ਬਣ ਰਹੀ ਹੈ, ਜਦੋਂ ਇਹਨਾਂ ਨੇ ਸ਼ਿਕਾਇਤ ਕੀਤੀ, ਉਹ ਬਿਲਡਿੰਗ ਇਹ ਸੀਗੀ ਜੀ। ਸ਼ਿਕਾਇਤ ਹੋਣ ਤੋਂ ਪਹਿਲੋਂ ਇਹ ਉਹ ਬਿਲਡਿੰਗ ਸੀ। ਜਦੋਂ ਇਹ ਸ਼ਿਕਾਇਤ ਦੇ ਕੇ ਆਏ, ਤੁਸੀਂ ਦੇਖ ਸਕਦੇ ਜੇ ਕਿ ਬਿਲਡਿੰਗ ਢੱਠੀ ਆ, ਕੋਈ ਲੈਂਟਰ ਨਹੀਂ ਪਿਆ, ਕੋਈ ਕੁਛ ਨਹੀਂ ਹੈ ਜੀ, ਸਿਰਫ ਇੱਕ ਲੈਂਟਰ ਹੈ ਉਹਦੇ ਤੇ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦੀ ਅੱਜ ਦੀ ਉਹ ਬਿਲਡਿੰਗ ਦੀ ਫੋਟੋ ਜਿਹੜੀ ਆ ਉਹ ਇਹ ਹੈ ਜੀ। ਇਹ ਦੇਖੋ ਬਿਲਡਿੰਗ, ਇੱਕ ਲੈਂਟਰ, ਦੋ ਲੈਂਟਰ, ਤੀਜੇ ਦੀ ਤਿਆਰੀ ਹੈ ਜੀ, ਤੁਸੀਂ ਦੇਖ ਸਕਦੇ ਜੇ। ਫਿਰ ਥੱਲੇ ਆ ਦੇਖੋ ਜੀ ਇੱਟਾਂ ਪਈਆਂ। ਅਗਲੀ ਫੋਟੋ 'ਚ ਤੁਸੀਂ ਸਾਫ਼ ਦੇਖੋਗੇ। ਇਹ ਲੋ, ਇਹ ਮਜ਼ਦੂਰ ਖਲੋਤੇ ਆ ਜੀ, ਮਜ਼ਦੂਰੀ ਮਜ਼ਦੂਰ ਖਲੋਤੇ ਆ, ਮਿਸਤਰੀ ਖਲੋਤੇ ਆ, ਇਹਨਾਂ ਨੇ ਇੱਟਾਂ ਉੱਪਰ ਚੜਾ ਰਹੇ ਆ। ਇਹ ਬਿਲਡਿੰਗ ਆ। ਸੋ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਇੱਕ ਸ਼ਿਕਾਇਤਕਰਤਾ ਜੇ ਸ਼ਰੇਆਮ ਕਹਿ ਰਿਹਾ ਕਿ ਇਹ ਬਿਲਡਿੰਗ ਜਿਹੜੀ ਹੈ ਇਲੀਗਲ ਤਰੀਕੇ ਦੇ ਨਾਲ ਕੰਸਟਰਕਸ਼ਨ ਚੱਲ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਆ, ਉਸ ਦੇ ਬਾਵਜੂਦ ਏਟੀਪੀ ਸਾਹਿਬ, ਐਮਟੀਪੀ ਸਾਹਿਬ, ਮੇਰੇ ਮਾਣਯੋਗ ਸਤਿਕਾਰਯੋਗ ਉਹਨਾਂ ਅਫਸਰਾਂ ਦੇ ਕੰਨਾਂ 'ਚ ਜੂੰ ਕਿਉਂ ਨਹੀਂ ਸਰਕ ਰਹੀ, ਮੈਨੂੰ ਨਹੀਂ ਸਮਝ ਆ ਰਹੀ। ਸੈਕਿੰਡ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਦੋਂ ਇਹ ਮੇਰੇ ਕੋਲ ਆਏ ਆ ਪਿਛਲੇ ਹਫਤੇ, ਮੈਂ ਸੰਬੰਧਿਤ ਅਧਿਕਾਰੀਆਂ ਨਾਲ ਫੋਨ ਤੇ ਗੱਲ ਕੀਤੀ ਆ। ਮੈਨੂੰ ਏਟੀਪੀ ਸਾਹਿਬ ਨੇ ਤੇ ਰਾਜ ਰਾਣੀ ਜੋ ਬਿਲਡਿੰਗ ਇੰਸਪੈਕਟਰ ਹੈ, ਉਹਨਾਂ ਨੇ ਕਿਹਾ ਗਿਆ, ਵਿਸ਼ਵਾਸ ਦਿਵਾਇਆ ਗਿਆ ਕਿ ਸਰ, ਆਪਾਂ ਬਿਲਡਿੰਗ ਜਿਹੜੀ ਆ ਸੀਲ ਕਰਨ ਜਾ ਰਹੇ ਹਾਂ। ਸੋ ਕੁਛ ਕੁ ਘੰਟਿਆਂ ਬਾਅਦ ਹੀ ਮੈਨੂੰ ਫੋਨ ਆਉਂਦਾ ਕਿ ਭਾਜੀ, ਬਿਲਡਿੰਗ ਸੀਲ ਹੋ ਗਈ ਆ, ਤੁਸੀਂ ਚੈੱਕ ਕਰਵਾ ਲਓ। ਮੈਂ ਕਿਹਾ ਜੀ, ਬਿਲਡਿੰਗ ਸੀਲ ਕਿਸ ਤਰੀਕੇ ਨਾਲ ਕਰਤੀ ਆ? ਉਹ ਕਹਿੰਦੇ ਜੀ, ਬਿਲਡਿੰਗ ਸੀਲ ਅਸੀਂ ਟੇਪਾਂ ਦੇ ਨਾਲ ਸੀਲ ਕਰਤੀ ਆ। ਮੈਂ ਤੇ ਪਹਿਲੀ ਵਾਰੀ ਸੁਣਿਆ ਕਿ ਟੇਪਾਂ ਦੇ ਨਾਲ ਵੀ ਕਦੀ ਬਿਲਡਿੰਗ ਸੀਲ ਹੁੰਦੀ ਆ।
ਜਦੋਂ ਉਹ ਟੇਪਾਂ ਦੇ ਨਾਲ ਉਹ ਬਿਲਡਿੰਗ ਸੀਲ ਕਰਕੇ ਆਏ ਆ, ਉਸ ਤੋਂ ਅੱਧਾ ਘੰਟਾ ਬਾਅਦ ਹੀ ਮੈਂ ਉਹ ਵੀ ਫੋਟੋ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਮਜ਼ਦੂਰ ਕੋਠੇ ਦੇ ਉੱਤੇ ਮਜ਼ਦੂਰੀ ਕਰਦਾ ਪਿਆ ਸੀ, ਮਿਸਤਰੀ ਜਿਹੜੀ ਆ ਕੋਠੇ ਦੇ ਉੱਤੇ ਲੱਗੇ ਸੀ। ਮੈਂ ਤੁਰੰਤ ਉਹ ਫੋਟੋ ਜਿਹੜੀ ਹੈ ਸੰਬੰਧਿਤ ਅਧਿਕਾਰੀ ਜਿਹੜੇ ਸਾਡੇ ਸੀਨੀਅਰ ਆਫੀਸਰ ਨੇ, ਜੁਆਇੰਟ ਕਮਿਸ਼ਨਰ ਸਰਦਾਰ ਜੈਇੰਦਰ ਸਿੰਘ ਜੀ, ਉਹਨਾਂ ਨੂੰ ਉਹ ਫੋਟੋ ਭੇਜੀ। ਉਹਨਾਂ ਨੇ ਆਪਣੇ ਥੱਲੇ ਸਟਾਫ ਨੂੰ ਫੋਟੋ ਭੇਜੀ ਤੇ ਇਹਨਾਂ ਦੀ ਮਿਲੀ ਭੁਗਤ ਵੇਖੋ। ਮੈਂ ਜੁਆਇੰਟ ਕਮਿਸ਼ਨਰ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਮੈਂ ਏਟੀਪੀ ਸਾਹਿਬ ਦੀ ਗੱਲ ਕਰ ਰਿਹਾ ਤੇ ਬਿਲਡਿੰਗ ਇੰਸਪੈਕਟਰ ਦੀ ਗੱਲ ਕਰ ਰਿਹਾ। ਵਜ਼ੀਰਾ ਜੀ ਦੀ ਮਿਲੀ ਭੁਗਤ ਵੇਖੋ ਕਿ ਇਹਨਾਂ ਨੇ ਉਹ ਫੋਟੋ ਸ਼ਿਕਾਇਤ ਜਿਹਦੀ ਕੀਤੀ ਆ ਉਹਨੂੰ ਫੋਟੋ ਭੇਜ ਦਿੱਤੀ ਆ ਕਿ ਇਹ ਫੋਟੋ ਵੇਖੋ ਜੀ ਕਿਹੜੀ ਬਿਲਡਿੰਗ ਤੋਂ ਖਿੱਚੀ ਗਈ ਹੈ, ਤੁਸੀਂ ਦੇਖੋ ਜੀ ਇਹ ਬਿਲਡਿੰਗ ਦੀ ਫੋਟੋ ਉਹਨਾਂ ਕੋਲ ਕਿੱਦਾਂ ਪਹੁੰਚ ਗਈ। ਇਹ ਸੇਮ ਡੇ ਦੀ ਫੋਟੋ ਹੈ ਜੀ, ਇਹ ਦੇਖੋ ਮਿਸਤਰੀ ਲੱਗਾ। ਸਬੂਤ ਜਿਹੜੇ ਆ ਮੈਂ ਹਜੇ ਜੱਗ ਜ਼ਾਹਿਰ ਨਹੀਂ ਕਰਨਾ ਚਾਹੁੰਦਾ। ਮੈਂ ਏਟੀਪੀ ਸਾਹਿਬ ਨੂੰ ਬਾਰ-ਬਾਰ ਕਹਿ ਰਿਹਾ ਕਿ ਮੈਨੂੰ ਮਜਬੂਰ ਨਾ ਕਰੋ ਉਹ ਸਬੂਤ ਜੱਗ ਜ਼ਾਹਿਰ ਕਰਨ ਤੇ। ਜੇ ਮੈਂ ਉਹ ਸਬੂਤ ਜੱਗ ਜ਼ਾਹਿਰ ਕਰਤਾ, ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਲੱਭਣੀ। ਸੋ ਮੇਰੀ ਬੇਨਤੀ ਹੈ, ਇਹ ਬਿਲਡਿੰਗ ਜਿਹੜੀ ਹੈ ਇਹਨਾਂ ਸ਼ਿਕਾਇਤ ਕਰਤਾ ਦੇ ਕਹਿਣ ਮੁਤਾਬਕ, ਦੱਸਣ ਮੁਤਾਬਕ ਕਿ ਉੱਥੇ ਹੋਰ ਕੋਈ ਹੋਟਲ ਨਹੀਂਗਾ, ਉਸ ਜਗ੍ਹਾ ਜਿਹੜੀ ਹੈ ਰੈਜ਼ੀਡੈਂਸ਼ੀਅਲ ਹੈ, ਰੈਜ਼ੀਡੈਂਸ਼ੀਅਲ ਰਹਿਣ ਦਿਓ। ਸੋ ਬਿਲਡਿੰਗ ਜਿਹੜੀ ਆ ਉਹ ਬੰਦ ਕੀਤੀ ਜਾਵੇ। ਉਹਦਾ ਇੱਕ ਦੇ ਦਿਨ ਚ ਲੈਂਟਰ ਪੈ ਜਾਣਾ। ਜੇ ਉਹ ਲੈਂਟਰ ਪੈ ਗਿਆ ਤੇ ਆਪਾਂ ਹੋਰ ਜਿਹੜੀ ਆ ਮੁਹਿੰਮ ਜਿਹੜੀ ਆ ਤੇਜ਼ ਕਰ ਦਾਂਗੇ। ਤੇ ਮੈਂ ਜਿਹੜੀ ਜੋ ਮੈਂ ਉਹਨਾਂ ਦਾ ਪੁਖਤਾ ਸਬੂਤ ਜਿਹੜਾ ਮੇਰੇ ਕੋਲ ਹੈਗਾ, ਫਿਰ ਮੈਨੂੰ ਉਹ ਜੱਗ ਜ਼ਾਹਿਰ ਕਰਨਾ ਹੀ ਪਏਗਾ।